ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਬਹੁਤ ਵੱਡੀ ਮੀਟਿੰਗ ਦਾ ਇਕੱਠ ਰੱਖਿਆ ਤੁਸੀਂ, ਇਹ ਕਿਸ ਸਬੰਧ ਵਿੱਚ ਹੈ?
ਦੇਖੋ, ਮੇਰਾ ਖਿਆਲ ਹੈ ਇੱਥੇ ਆਉਣ ਦਾ ਜਿਹੜਾ ਵੱਡੀ ਗੱਲ ਹੈ, ਸਾਰੀ ਦੁਨੀਆ ਨੂੰ ਇਸ ਗੱਲ ਦੀ ਸਮਝ ਹੈ ਕਿ ਕਿਸਾਨ ਦੁਬਾਰਾ ਫੇਰ ਇੱਕ ਵੱਡੇ ਅੰਦੋਲਨ ਦੀ ਤਿਆਰੀ 'ਚ ਹੈ। ਸਰਕਾਰਾਂ ਨੇ ਜੋ ਕਿਸਾਨਾਂ ਦੇ ਨਾਲ ਕਮਿਟਮੈਂਟਸ ਕੀਤੀਆਂ, ਵਾਅਦੇ ਕੀਤੇ, ਉਹਨਾਂ ਵਾਅਦਿਆਂ ਤੋਂ ਸਰਕਾਰ ਮੁੱਕਰੀ ਹੈ। ਔਰ ਅੱਜ ਸਰਕਾਰ ਦਾ ਲਾਸਟ ਟਾਈਮ ਹੈ, ਐਂਡ ਦੇ ਨੇੜੇ ਆਈ ਹੋਈ ਹੈ। ਜੇ ਇਦੋਂ ਹੋਰ ਡਿਲੇ ਕਰਨ ਦਾ ਸਾਡੇ ਕਿਸਾਨਾਂ ਕੋਲੇ ਸਮਾਂ ਹੀ ਨਹੀਂ, ਜਿਹਦੇ ਕਰਕੇ ਅੱਜ ਕਿਸਾਨਾਂ ਨੂੰ ਮੁੜ ਦੁਬਾਰਾ ਅੰਦੋਲਨ ਦੇ ਰਾਹ ਤੇ ਤੁਰਨਾ ਪਿਆ ਹੈ। ਔਰ ਇਹ ਵੀ ਜ਼ਰੂਰੀ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਸ ਅੰਦੋਲਨ ਦੇ ਵਿੱਚ ਜਾਣ, ਤਾਂ ਹੀ ਜਾ ਕੇ ਸਫਲਤਾ ਹਾਸਲ ਹੋਣੀ ਹੈ। ਉਹ ਸਫਲਤਾ ਨੂੰ ਹਾਸਲ ਕਰਨ ਦੇ ਲਈ, ਕਿਉਂਕਿ ਜੋ ਅਸੀਂ ਸਮਝਦੇ ਹਾਂ ਕਿ ਇਸ ਵੇਲੇ ਬੀਜੇਪੀ ਨੇ ਜਿਸ ਤਰੀਕੇ ਦੇ ਨਾਲ ਹਿੰਦੂਤਵ ਦਾ ਪੱਤਾ ਖੇਡਿਆ ਹੈ, ਉਹਦੇ ਮੁਤਾਬਕ ਆਪਾਂ ਨੂੰ ਇਹ ਸਪਸ਼ਟ ਨਜ਼ਰ ਆਉਂਦਾ ਹੈ ਕਿ ਉਹਨਾਂ ਦੀ ਇਮੇਜ ਹੈ ਜਿਹੜੀ ਇਸ ਵੇਲੇ ਉਹਨੂੰ ਇਹ ਲੱਗਦਾ ਹੈ ਕਿ ਮੈਂ ਸਰਕਾਰ ਤਾਂ ਮੇਰੀ ਦੁਬਾਰਾ ਬਣੀ ਖੜੀ ਹੈ। ਔਰ ਇਹ ਕੁਦਰਤੀ ਗੱਲ ਹੁੰਦੀ ਹੈ ਕਿ ਜਿੰਨੀ ਦੇਰ ਤੱਕ ਪੋਲੀਟੀਕਲ ਲੋਕਾਂ ਨੂੰ ਪੋਲੀਟੀਕਲ ਕੁਰਸੀ ਦਾ ਡਰ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਮਸਲਿਆਂ ਦੇ ਹੱਲ ਲਈ ਗੱਲ ਕਰਨ ਨੂੰ ਤਿਆਰ ਨਹੀਂ ਹੁੰਦੇ। ਜਿਵੇਂ ਹੁਣੇ ਮੇਰੇ ਨਾਲ ਇੱਕ ਪੱਤਰਕਾਰ ਗੱਲ ਕਰ ਰਿਹਾ ਸੀਗਾ ਵੀ ਇੱਕ ਪਾਸੇ ਤਾਂ ਉਹ ਇਹ ਕਹਿ ਰਹੇ ਨੇ ਕਿ ਜੀ ਡਾਕਟਰ ਸਵਾਮੀਨਾਥਨ ਨੂੰ ਅਸੀਂ ਅਵਾਰਡ ਦੇ ਰਹੇ ਹਾਂ, ਉਹਨੂੰ ਸਨਮਾਨਿਤ ਕਰ ਰਹੇ ਹਾਂ, ਲੇਕਿਨ ਦੂਜੇ ਪਾਸੇ ਉਸੇ ਬੰਦੇ ਨੇ ਜਿਹੜੀ ਇਹਨਾਂ ਨੂੰ ਰਿਪੋਰਟ ਦਿੱਤੀ ਆ ਕਿਸਾਨਾਂ ਦੇ ਭਲੇ ਲਈ ਔਰ ਜਿਨ੍ਹਾਂ ਦੀ ਖਾਤਰ ਉਹਨੇ ਲੰਬਾ ਸਮਾਂ ਲਾਇਆ, ਕੰਮ ਕੀਤਾ, ਔਰ ਉਹਦੀ ਰਿਪੋਰਟ ਨੂੰ ਇਹਨਾਂ ਨੇ ਮਤਲਬ ਰੱਦੀ ਦੀ ਟੋਕਰੀ ਸਿੱਟਿਆ ਹੋਇਆ, ਉਹਦੇ ਤੇ ਕੋਈ ਕਾਰਵਾਈ ਨਹੀਂ, ਉਹਦੇ ਤੇ ਧੂੜ ਜੰਮੀ ਹੋਈ ਹੈ, ਕੋਈ ਕਾਰਵਾਈ ਨਹੀਂ ਹੋ ਰਹੀ। ਇਵੇਂ ਇਦੂਗਾ ਇੱਥੇ ਹੀ ਨਹੀਂ, ਸਾਡੇ ਨਾਲ ਇੱਕ ਪਾਸੇ ਗੱਲਬਾਤ ਚੱਲ ਰਹੀ ਹੈ, ਦੂਸਰੇ ਪਾਸੇ ਬੈਰੀਕੇਡਿੰਗ ਦੇ ਪ੍ਰਬੰਧ, ਇੱਥੋਂ ਤੱਕ ਕਿ ਕਿਸਾਨਾਂ ਦੇ ਬਾਰਾਂ ਦੇ ਵਿੱਚ ਹਰਿਆਣੇ ਦੇ ਅੰਦਰ ਨੋਟਿਸ ਚਿਪਕਾਉਣਾ ਕਿ ਜੀ ਬਾਹਰ ਨਿਕਲੇ ਜੇ ਤੁਸੀਂ, ਰੋਡ ਤੇ ਗਏ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਏਗੀ। ਪੰਪਾਂ ਨੂੰ ਇਹ ਨੋਟਿਸ ਜਾਰੀ ਕਰ ਦੇਣਾ ਕਿ ਕਿਸਾਨਾਂ ਨੂੰ ਅਗਰ ਤੇਲ ਪਾਓਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ। ਕੀ ਇਹ ਲੋਕਤੰਤਰ ਹੈ? ਕੀ ਇਹ ਸਰਕਾਰ ਦੀ ਨੀਅਤ ਹੈ? ਕੀ ਇਹ ਸਾਫ਼ ਨੀਅਤ ਹੈ? ਸੋ ਇਹ ਸਰਕਾਰ ਦੀ ਜਿਹੜੀ ਨੀਤੀ ਤੇ ਨੀਅਤ ਹੈ, ਇਹਦੇ ਖਿਲਾਫ ਲੋਕਾਂ ਨੂੰ ਇੱਕ ਦਿਨ ਉੱਠ ਕੇ ਖੜਾ ਹੋਣਾ ਪਏਗਾ ਔਰ ਉਹਦੇ ਖਿਲਾਫ ਅੰਦੋਲਨ ਕਰਨ ਜਾ ਰਹੇ ਹਾਂ ਅਸੀਂ। ਦੇਖਦੇ ਹਾਂ ਵਾਹਿਗੁਰੂ ਸਾਨੂੰ ਕਿੰਨੀ ਸਫਲਤਾ ਦਿੰਦਾ ਹੈ, ਇਹ ਮੇਰੇ ਮਾਲਕ ਦੇ ਹੱਥ 'ਚ ਹੈ।
ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਹੁਣ ਲੈ ਕੇ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਫੇਰ ਜਾ ਰਹੇ ਹਾਂ?
ਦੇਖੋ, ਮੰਗਾਂ ਬੜੀਆਂ ਸਪਸ਼ਟ ਨੇ। ਬਹੁਤ ਚਿਰ ਪਹਿਲਾਂ ਤੋਂ ਅਸੀਂ ਇਹ ਐਲਾਨ ਕੀਤੇ ਹੋਏ ਨੇ ਕਿ ਜਿਹੜੀਆਂ ਇੱਕ ਤਾਂ ਅੰਦੋਲਨ ਦੇ ਦੌਰਾਨ ਜਿਹੜੀਆਂ ਬਕਾਇਆ ਪਈਆਂ ਮੰਗਾਂ, ਇਹ ਕਿਹਾ ਸੀ ਸਰਕਾਰ ਨੇ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਔਰ ਜਿਹੜੀ ਉਹਦੇ ਨਾਲ ਇੱਕ ਗੱਲ ਜੁੜੀ ਕਿ C2 plus 50 ਨਾਲ ਫਸਲ ਦਾ ਭਾਅ ਦਿਓ, ਉਹ ਸਨ 2018 ਚ ਸਿਰਫ ਆਪਣੀ ਜਥੇਬੰਦੀ ਗਈ ਹੈ ਦਿੱਲੀ ਦੇ ਵਿੱਚ ਉਸ ਵੇਲੇ ਮਾਰਚ ਦੇ ਵਿੱਚ, ਆਪਣੇ ਨਾਲ ਲਿਖਤੀ ਵਾਅਦਾ ਸਰਕਾਰ ਦਾ ਕਿ ਅਸੀਂ C2+50 ਨਾਲ ਤੁਹਾਨੂੰ ਫਸਲ ਦਾ ਭਾਅ ਦੇਵਾਂਗੇ। 3 ਮਹੀਨਿਆਂ ਦਾ ਵਾਅਦਾ ਕੀਤਾ ਸਰਕਾਰ ਨੇ। 3 ਮਹੀਨਿਆਂ ਦਾ ਵਾਅਦਾ ਕਰਨ ਤੋਂ ਬਾਅਦ ਅੱਜ ਤੱਕ ਫਿਰ ਸਰਕਾਰ ਕੰਨਾਂ ਤੇ ਹੱਥ ਧਰ ਕੇ ਬੈਠੀ ਆ, ਉਹਦੇ ਤੋਂ ਬਿਲਕੁਲ ਪਾਸਾ ਵੱਟੀ ਬੈਠੀ ਆ, ਲਾਗੂ ਨਹੀਂ ਕਰ ਰਹੀ। ਔਰ ਉਹਦੇ ਨਾਲ ਅਗਲਾ ਵਾਅਦਾ ਸੀਗਾ ਸਰਕਾਰ ਨੇ ਕਿ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਲੋਕ ਸਾਡੇ ਸ਼ਹੀਦ ਕੀਤੇ ਨੇ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ ਔਰ ਉਹਨਾਂ ਨੂੰ ਬਣਦੀ ਕੰਪਨਸੇਸ਼ਨ ਦੇਵਾਂਗੇ, ਉਹਨਾਂ ਨੂੰ ਇਨਸਾਫ ਦੇਵਾਂਗੇ। ਉਹਦੇ 'ਚ ਸ਼ਹੀਦਾਂ ਨੂੰ 10-10 ਲੱਖ ਦੀ ਮਦਦ ਦੇਣ ਦੀ ਗੱਲ ਕੀਤੀ ਸੀ, ਲੇਕਿਨ ਸਰਕਾਰ ਨੇ ਉਹਨਾਂ ਤੱਕ ਉਹ 10 ਲੱਖ ਰੁਪਈਆ ਨਹੀਂ ਪਹੁੰਚਾਇਆ ਵਿਚਾਰਿਆਂ ਤੱਕ। ਇਦੂੰ ਗਾਹਾਂ ਸਾਡੇ ਕਿੰਨੇ ਸਾਰੇ ਲੋਕ ਨੇ ਜਿਹੜੇ ਜਿਨ੍ਹਾਂ ਤੇ ਅੰਦੋਲਨ ਦੇ ਦੌਰਾਨ ਮੁਕੱਦਮੇ ਹੋਏ ਤੇ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਾਰੇ ਦੇ ਸਾਰੇ ਮੁਕੱਦਮੇ ਅਸੀਂ ਵਾਪਸ ਲਵਾਂਗੇ, ਲੇਕਿਨ ਹਜੇ ਤੱਕ ਦਿੱਲੀ ਦੇ ਅੰਦਰ, ਚੰਡੀਗੜ੍ਹ ਦੇ ਅੰਦਰ, ਹੋਰ ਜਿੰਨੇ ਵੀ ਯੂਟੀ ਦੇ ਅੰਦਰ ਪੈਂਦੇ ਇਲਾਕੇ ਨੇ, ਸਾਰਿਆਂ ਦੇ ਉੱਤੇ ਸੇਮ ਉਹੀ ਪੋਜੀਸ਼ਨ ਹੈ, ਕੇਸ ਵਾਪਸ ਨਹੀਂ ਲਏ ਜਾ ਰਹੇ। ਇੱਥੋਂ ਤੱਕ ਹੈ ਕਿ ਜਿਹੜੇ ਰੇਲਵੇ ਦੇ ਨਾਲ ਜੋ ਸੰਬੰਧਿਤ ਕੇਸ ਹੈ, ਉਹ ਵੀ ਬਹੁਤ ਸਾਰੇ ਕੇਸ ਅਜੇ ਵਾਪਸ ਕਿਸਾਨਾਂ ਨੂੰ ਝੇਲਣੇ ਪੈ ਰਹੇ ਆ। ਸੋ ਇਹ ਸਾਰੀਆਂ ਮੰਗਾਂ ਨੇ। ਇਹਦੇ ਨਾਲ ਕਿਸਾਨਾਂ ਦੀ ਕਰਜ਼ ਮੁਕਤੀ, ਇਹ ਵੀ ਸਰਕਾਰ ਨੇ ਵਾਅਦਾ ਕੀਤਾ ਚੋਣਾਂ ਦੇ ਦੌਰਾਨ। WTO ਚੋਂ ਭਾਰਤ ਬਾਹਰ ਲੈ ਕੇ ਆਵਾਂਗੇ, ਇਹ ਵੀ ਵਾਅਦਾ ਕੀਤਾ ਸਰਕਾਰ ਨੇ ਆਪਣੇ ਨਾਲ। ਸੋ ਇਹ ਸਾਰੀਆਂ ਮੰਗਾਂ ਨੇ ਜਿਹੜੀਆਂ ਲੈ ਕੇ ਅਸੀਂ ਦਿੱਲੀ ਵੱਲ ਨੂੰ ਜਾਣ ਦਾ ਦੁਬਾਰਾ ਉਪਰਾਲਾ ਕਰ ਰਹੇ ਹਾਂ। ਉਹਦੀ ਸਾਡੀ ਤਿਆਰੀ ਹੈ ਜਿਹੜੀ 13 ਦੀ ਪੂਰੀ ਹੋ ਚੁੱਕੀ ਹੈ।
ਸੋ ਗੱਲ ਕਰ ਲਈਏ, ਜਦੋਂ ਰਿੰਗ ਰੋਡ ਤੇ ਗਏ ਆ ਉਦੋਂ ਕਈ ਟਰੈਕਟਰਾਂ ਤੇ ਪਰਚੇ ਕਰਕੇ ਟਰੈਕਟਰ ਅੱਜ ਵੀ ਥਾਣੇ ਦੇ ਵਿੱਚ ਲੱਗੇ ਨੇ। ਉਹ ਟਰੈਕਟਰਾਂ ਦੇ ਉੱਪਰੋਂ ਦੀ ਵੇਲਾਂ ਵੀ ਚੜ੍ਹ ਚੁੱਕੀਆਂ ਨੇ। ਜਥੇਬੰਦੀਆਂ ਨੇ ਉਹਨਾਂ ਦੀ ਅੱਜ ਦਿਨ ਤੱਕ ਸਾਰ ਕਿਉਂ ਨਹੀਂ ਲਈ?
ਮੈਂ ਜਿਹੜੀ ਮੈਂ ਗੱਲ ਦੱਸੀ ਹੈ, ਅਸੀਂ ਜਾ ਕਿਉਂ ਰਹੇ ਹਾਂ? ਇਸੇ ਲਈ ਤਾਂ ਜਾ ਰਹੇ ਹਾਂ ਕਿ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੋਈ ਹੈ, ਮੇਰੇ ਕੋਲੇ ਪੇਪਰ ਹੈ। ਕਮਿਟਮੈਂਟ ਕੀਤੀ ਹੈ ਕਿ ਜਿੰਨੇ ਕੇਸ ਪਏ ਨੇ ਅੰਦੋਲਨ ਦੇ ਦੌਰਾਨ, ਚਾਹੇ ਉਹ ਕਿਤੇ ਵੀ ਹੈ, ਸਾਰੇ ਵਾਪਸ ਲਵਾਂਗੇ। ਔਰ ਦੂਜੀ ਗੱਲ ਹੈ ਕਿ ਮੇਰਾ ਤਾਂ ਇਹ ਵੀ ਉਦੋਂ ਵੀ ਵਿਚਾਰ ਇਹ ਸੀਗਾ ਕਿ ਅੱਜ ਹੀ ਇੱਥੇ ਹੋਰ ਬੈਠ ਜਾਓ, ਇੱਥੇ ਹੋਰ ਬਹਿ ਜਾਓ, ਮਸਲੇ ਦਾ ਹੱਲ ਕਰਵਾ ਲਓ, ਹੱਲ ਕਰਵਾ ਕੇ ਉੱਠੋ, ਕੋਈ ਫਰਕ ਨਹੀਂ ਪੈਣਾ, 2 ਮਹੀਨਿਆਂ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਬੀਜੇਪੀ ਦੇ ਧੌਣ ਦੇ ਉੱਤੇ ਪੂਰੀ ਤਰ੍ਹਾਂ ਗੋਡਾ ਟਿਕਿਆ ਵਾ, ਬੀਜੇਪੀ ਦਾ ਗ੍ਰਾਫ ਡਾਊਨ ਹੋਇਆ ਵਾ, ਇਹਨਾਂ ਨੇ ਯੂਪੀ ਜਿੱਤਣੀ ਆ, ਪੰਜ ਸਟੇਟਾਂ ਜਿੱਤਣੀਆਂ ਨੇ, ਇਹਦੇ ਲਈ ਇਹ ਮਜਬੂਰ ਨੇ, ਤੁਹਾਡੀਆਂ ਸਾਰੀਆਂ ਮੰਗਾਂ ਅੱਜ ਮੰਨਣਗੇ। ਲੇਕਿਨ ਉਸ ਵੇਲੇ ਕੋਈ ਕਾਰਨ ਬਣਿਆ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈ, ਜਿਸ ਤਰੀਕੇ ਦੇ ਨਾਲ ਸਾਡੇ ਸਾਥੀਆਂ ਨੇ ਉੱਥੋਂ ਅੰਦੋਲਨ ਨੂੰ ਖੇੜ ਕੇ ਪੱਟ ਕੇ ਲਿਆਂਦਾ, ਉਹ ਮਜਬੂਰੀ ਦੇ ਵਿੱਚੋਂ ਸਾਨੂੰ ਵੀ ਇਹ ਲੱਗਿਆ ਵੀ ਜੇ ਹੁਣ ਅਸੀਂ ਇੱਥੇ ਬੈਠੇ ਰਹੇ ਤਾਂ ਸਾਡੇ ਤੇ ਕੱਲ੍ਹ ਨੂੰ ਇਹ ਆਊਗੀ ਗੱਲ ਕਿ ਜੀ ਇਹ ਡੱਲੇਵਾਲ ਜੇ ਉੱਠ ਕੇ ਜਾਂਦਾ ਰਹਿੰਦਾ ਨਾਲ, ਤਾਂ ਜਿਹੜੇ ਵਾਅਦੇ ਕੀਤੇ ਸ਼ਾਇਦ ਸਰਕਾਰ ਪੂਰੇ ਕਰ ਦਿੰਦੀ, ਇਹ ਵਾਅਦਿਆਂ ਤੋਂ ਵੀ ਸਰਕਾਰ ਮੁੱਕਰ ਗਈ, ਡੱਲੇਵਾਲ ਉੱਠਿਆ ਨਹੀਂ। ਤੋ ਉਹ ਸਮੱਸਿਆਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਦਿਸਦੀਆਂ ਨਾ, ਉਹਨਾਂ ਦੀ ਮਜਬੂਰੀ 'ਚੋਂ ਗੱਲਾਂ। ਲੇਕਿਨ ਅੱਜ ਅਸੀਂ ਦੁਬਾਰਾ ਜਾ ਕਿਉਂ ਰਹੇ ਹਾਂ? ਇਹਨਾਂ ਲਈ ਤਾਂ ਜਾ ਰਹੇ ਹਾਂ ਨਾ ਕਿ ਸਰਕਾਰ ਇਹਨਾਂ ਦੇ ਉੱਤੇ ਗੱਲ ਕਰੇ, ਇਹਨਾਂ ਨੂੰ ਮਤਲਬ ਕਿਸਾਨਾਂ ਦੇ ਟਰੈਕਟਰ ਨੇ। ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ, ਤੁਸੀਂ ਉਹ ਗੱਲ ਨਹੀਂ ਕਹੀ ਕਿ ਅੰਦੋਲਨ ਦੇ ਦੌਰਾਨ ਬਹੁਤ ਸਾਰੇ ਲੋਕਾਂ ਨੇ, NRIs ਨੇ ਸਾਡੀ ਸਪੋਰਟ ਕੀਤੀ ਹੈ, ਸਾਨੂੰ ਲੰਗਰ ਲਾਏ ਨੇ, ਉਹਨਾਂ ਨੂੰ ਬਲੈਕ ਲਿਸਟ ਕੀਤਾ ਹੋਇਆ ਹੈ, ਉਹਨਾਂ ਨੂੰ Punjab ਆਉਣ ਦਾ ਰਾਈਟ ਨਹੀਂ ਦੇ ਰਹੀ ਸਰਕਾਰ। ਉਹ ਕਾਹਦੇ ਲਈ ਹੈ?
ਜੇ ਤਾਂ ਸਾਡੇ NRI ਵੀਰ ਆ, ਇੱਕ ਪਰਿਵਾਰ ਦੀ ਮੈਂ ਸਾਡੇ Punjab ਚੋਂ ਗੱਲ ਕਰਾਂ, ਜਿੱਦੇ ਦਾ ਕੇਰਲਾ ਦੇ ਵਿੱਚ ਹੜ੍ਹਾਂ ਨੇ ਮਾਰੇ ਸੀ ਲੋਕ, ਉਹਦੇ ਤਾਂ ਉਸੇ ਪਰਿਵਾਰ ਨੂੰ ਇੱਕ ਟ੍ਰੇਨ ਦਿੱਤੀ ਸਰਕਾਰ ਨੇ ਕਿ ਆਹ ਲੈ ਟ੍ਰੇਨ ਤੇ ਤੂੰ ਰਾਸ਼ਨ ਲੈ ਕੇ ਉੱਥੇ ਪਹੁੰਚ ਜਾ। ਉਹ ਬੰਦਾ ਗਿਆ, ਟ੍ਰੇਨ ਭਰ ਕੇ ਲਿਆ ਉੱਥੇ। ਤੇ ਜਿੱਦੇ ਉਹ ਕਿਸਾਨਾਂ ਦੀ ਮਦਦ ਕੀਤੀ ਹੈ, ਉਹਦੇ ਉਦੋਂ ਉਹਨੂੰ ਆਪਦੀ ਭਤੀਜੀ ਦੇ ਵਿਆਹ 'ਚ ਨਹੀਂ ਸ਼ਾਮਲ ਹੋਣ ਦਿੱਤਾ ਸਰਕਾਰ ਨੇ। ਬੰਦਾ ਉਹੀ ਹੈ। ਤੇ ਜੇ ਕਿਉਂ ਤੂੰ ਕਿਸਾਨਾਂ ਦੀ ਮਦਦ ਕੀਤੀ ਹੈ? ਤੇ ਗੱਲਾਂ ਕਰਦੀ ਹੈ ਸਰਕਾਰ ਕਿ किसान हमारा है, हमारी रीढ़ की हड्डी है, हम तो किसान के पक्ष की बात करते हैं। ਔਰ ਜਦੋਂ ਕਿਸਾਨਾਂ ਦੇ ਨਾਲ ਕਿਸੇ ਨੇ ਹਮਦਰਦੀ ਕੀਤੀ, ਉਹਦੇ ਨਾਲ ਉਹਦੀ ਹਾਂ ਦਸ਼ਾ ਹੈ। ਸੋ ਇਹਨਾਂ ਤੋਂ ਸਰਕਾਰ ਦੇ ਮਤਲਬ ਚਿਹਰੇ ਨਜ਼ਰ ਆਉਂਦੇ ਨੇ।
ਇਹ ਦੋਹਰਾ ਵਰਤਾਂਟ ਕਿਉਂ ਸਿਰਜਿਆ ਜਾ ਰਿਹਾ? ਪੰਜਾਬੀਆਂ ਨੂੰ ਜੇ ਕਿਸੇ ਤਰੀਕੇ ਨਾਲ ਆਵਾਜ਼ ਉਠਾਉਂਦੇ ਨੇ, ਅੱਤਵਾਦੀ ਕਹਿ ਦਿੰਦੇ ਨੇ ਜਾਂ ਕਿਸੇ ਨਕਸਲਵਾਦੀ ਕਹਿ ਦਿੰਦੇ ਨੇ, ਤੇ ਉਸੇ ਹਿਸਾਬ ਨਾਲ ਦੂਸਰੇ ਪਾਸੇ ਜੇ ਗੱਲ ਕਰੀਏ, ਮੁੜ ਕੇ ਤੁਸੀਂ ਜਿੱਦਾਂ ਦੱਸਿਆ ਕਿ Punjab ਨੂੰ ਕਹਿ ਦਿੰਦੇ ਕਿ ਰੀੜ੍ਹ ਦੀ ਹੱਡੀ ਹੈ।
ਅਸਲ ਨਾ ਕਹਾਣੀ ਸਮਝਣ ਦੀ ਲੋੜ ਹੈ। ਪੰਜਾਬੀਆਂ ਵਾਲੀ ਗੱਲ ਕਰਨ ਦੇ ਨਾਲੋਂ ਜੇ ਇਹਨੂੰ ਤੁਸੀਂ ਬਰੀਕੀ 'ਚ ਹੋਰ ਗੰਭੀਰਤਾ ਨਾਲ ਸਮਝੋਗੇ ਨਾ, ਝਾਪਾ ਪਾਓਗੇ, ਫਿਰ ਬਹੁਤ ਸਾਰੀਆਂ ਗੱਲਾਂ ਹੋਰ ਸਾਹਮਣੇ ਆਉਣਗੀਆਂ। ਅਸਲ ਪੰਜਾਬੀਆਂ ਦੀ ਗੱਲ ਕਰਨ ਦੇ ਨਾਲੋਂ ਇਹ ਕਰਨੀ ਚਾਹੀਦੀ ਹੈ ਕਿ ਕਿਸਾਨ ਦੇ ਨਾਲ ਇਹ ਕਿਉਂ ਪੂਰੇ ਦੇਸ਼ 'ਚ, ਕਿਉਂਕਿ ਪੂਰੇ ਦੇਸ਼ ਦੇ ਕਿਸਾਨ ਦੀ ਜ਼ਮੀਨ ਕਾਰਪੋਰੇਟ ਨੂੰ ਦੇਣੀ ਆ। ਹੁਣ ਜਿਹੜੀ ਗੱਲ ਆਈ ਪੰਜਾਬੀਆਂ ਨਾਲ ਕਿਉਂ, ਕਿਉਂਕਿ ਪੰਜਾਬੀਆਂ ਦਾ ਜਿਹੜਾ ਜੀਨ ਹੈ, ਇਹ ਲੜਾਕਾ ਹੈ। ਹਰਿਆਣੇ ਦਾ ਜੀਨ ਲੜਾਕਾ ਹੈ। ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਹੈ ਨਾ, 92% ਕੁਰਬਾਨੀਆਂ ਇਸੇ ਖਿੱਤੇ ਦੇ ਲੋਕਾਂ ਨੇ ਦਿੱਤੀਆਂ। ਔਰ ਇਹਨਾਂ ਦਾ ਜਿਹੜਾ ਲੜਾਕਾ ਜੀਨ ਹੈ, ਉਹ ਇਹਨਾਂ ਨੂੰ ਟਿਕ ਕੇ ਘਰੇ ਨਹੀਂ ਬਹਿਣ ਦਿੰਦਾ, ਫਿਰ ਫਿਰ ਉੱਠ ਕੇ ਲੜਦੇ ਆ। ਤੇ ਜਿੰਨੇ ਜ਼ਿਆਦਾ ਲੜਦੇ ਆ, ਉਨੇ ਗਰਾਊਂਡ 'ਚ ਜ਼ਿਆਦਾ ਦੀਂਹਦੇ ਆ, ਤੇ ਜਿਹੜੇ ਜ਼ਿਆਦਾ ਦੀਂਹਦੇ ਆ, ਉਹਨਾਂ ਦੇ ਖਿਲਾਫ ਫਿਰ ਸਰਕਾਰ ਨੂੰ ਜਿੰਨੇ ਮਰਜ਼ੀ ਮਤਲਬ ਐਲੀਗੇਸ਼ਨ ਲਾਵੇ।
ਹਾਂਜੀ ਪ੍ਰਧਾਨ ਸਾਹਿਬ, ਅੱਜ ਜਿਹੜੀ ਮੀਟਿੰਗ ਕਰ ਰਹੇ ਹੋ ਤੁਸੀਂ, ਬਹੁਤ ਵੱਡੀ ਮੀਟਿੰਗ ਕੀਤੀ, ਕਿਸ ਸਬੰਧ ਵਿੱਚ?
ਅੱਜ ਜੀ ਜਿਹੜਾ ਭਾਰਤ ਸਰਕਾਰ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ, ਹਰ ਗੱਲ ਤੇ ਧੋਖਾ ਕੀਤਾ ਹੈ, ਤੇ ਉਹਦੇ ਰੋਸ ਸੰਬੰਧੀ ਜੋ 13 ਤਰੀਕ ਤੋਂ, 13 ਫਰਵਰੀ ਤੋਂ ਦਿੱਲੀ ਦੇ ਵਿੱਚ ਧਰਨਾ ਸ਼ੁਰੂ ਹੋ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਸੰਗਤ ਨੂੰ, ਕਿਸਾਨਾਂ ਨੂੰ ਲਾਮਬੰਦ ਕਰਨ ਵਾਸਤੇ ਆਪਾਂ ਇਹ ਮੀਟਿੰਗ ਰੱਖੀ ਹੈ। ਤੇ ਜਿਸ ਦੇ ਵਿੱਚ ਉਚੇਚੇ ਤੌਰ ਤੇ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਮੋਹਰਲੀ ਕਤਾਰ ਦੇ ਆਗੂ ਨੇ, ਉਹ ਸਾਡੇ ਕੋਲ ਆ ਰਹੇ ਆ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ, ਆਪਣੀ ਗੱਲ ਉਹਨਾਂ ਨੂੰ ਦੱਸਣ ਵਾਸਤੇ ਸਾਰੀ ਮੀਟਿੰਗ ਰੱਖੀ ਸੀਗੀ ਜੀ।
ਸੋ ਡੱਲੇਵਾਲ ਸਾਹਿਬ ਵੀ ਅੱਜ ਪਹੁੰਚ ਰਹੇ ਨੇ ਇੱਥੇ, ਤੇ ਕਿੰਨੀ ਤਰੀਕ ਨੂੰ ਤੁਸੀਂ ਰਵਾਨਾ ਹੋਣਾ ਦਿੱਲੀ ਵਾਸਤੇ?
ਹਾਂਜੀ, ਇਹ 13 ਤਰੀਕ ਦਾ ਸਾਰਾ ਪ੍ਰੋਗਰਾਮ ਆ। ਬਾਕੀ ਉਹ ਇੱਥੇ ਆਉਂਦੇ ਆ, ਉਹਨਾਂ ਤੋਂ ਬਾਅਦ ਇੱਕ ਛੋਟੀ ਕੋਈ ਮੋਹਰਲੇ ਸਾਥੀਆਂ ਦੀ ਮੀਟਿੰਗ ਕਰਕੇ ਉਹਦੇ ਵਿੱਚ ਸਾਰਾ ਇਹ ਗੱਲ ਵਿਚਾਰ ਲਈ ਜਾਏਗੀ ਕਿ ਕਦੋਂ ਆਪਾਂ, ਕਿਹੜੇ ਤਰੀਕ ਨੂੰ ਆਪਾਂ ਇੱਥੋਂ ਤੁਰਨਾ ਆ।
ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਸੈਂਟਰ ਸਰਕਾਰ ਅੱਗੇ ਰੱਖਣ ਜਾ ਰਹੀ ਹੈ ਜਥੇਬੰਦੀਆਂ?
ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ, ਉਹ MSP ਨੂੰ ਲੈ ਕੇ ਸਾਡੀ ਬੜੀ ਵੱਡੀ ਮੰਗ ਆ, ਕਿਉਂਕਿ ਜਿਹੜਾ ਜੋ ਫਸਲੀ ਵਿਭਿੰਨਤਾ ਦੀ ਗੱਲ ਕੀਤੀ ਜਾਂਦੀ ਹੈ ਕਿ ਕਣਕ ਝੋਨੇ ਤੋਂ ਬਾਹਰ ਨਿਕਲ ਕੇ ਹੋਰ ਫਸਲਾਂ ਬੀਜੋ। ਤੇ ਜੇ ਅਸੀਂ ਗੰਨਾ ਬੀਜਦੇ, ਉਹਦੀ ਸਾਨੂੰ ਟਾਈਮ ਸਮੇਂ ਸਿਰ ਪੇਮੈਂਟ ਨਹੀਂ ਮਿਲਦੀ। ਉਹ ਵੀ ਜੇ ਮਿਲਦੀ ਹੈ ਤੇ ਸਾਨੂੰ ਦੋਵਾਂ ਕਿਸ਼ਤਾਂ ਦੇ ਵਿੱਚ ਮਿਲਦੀ ਆ। ਤੇ ਬਾਕੀ ਜਿਹੜੀਆਂ ਜਿੱਦਾਂ ਵੀ ਤੋਰੀਏ ਦੀ ਫਸਲ ਆ ਜਾਂ ਆਲੂ ਦੀ ਫਸਲ ਆ, ਇਹਦਾ ਕੋਈ ਜਿਹੜੀ ਆ ਇਹਦਾ ਪੱਕਾ ਰੇਟ ਨਾ ਹੋਣ ਕਰਕੇ, MSP ਨਾ ਹੋਣ ਕਰਕੇ, ਜਦੋਂ ਕਿਸਾਨਾਂ ਕੋਲ ਹੁੰਦੀ ਆ ਉਦੋਂ ਇਹ ਰੁਲਦੀ ਹੈ। ਇਹੋ ਜਦੋਂ ਸ਼ਾਹੂਕਾਰਾਂ ਕੋਲ ਚੱਲ ਜਾਂਦੀ ਹੈ ਤੇ ਇਹੋ ਹੀ ਸੋਨਾ ਬਣ ਜਾਂਦੀ ਹੈ। ਇਸ ਕਰਕੇ ਆਪਾਂ ਇਹ ਜਿਹੜੀ ਲੜਾਈ ਹੈ ਇਹ ਸ਼ੁਰੂ ਕੀਤੀ ਹੈ।
ਕਾਫੀ ਕੁਛ ਦਾ ਮਤਲਬ ਤੁਹਾਨੂੰ ਜਾਣਕਾਰੀ ਹੈਗੀ ਹੈ ਕਿ ਉੱਥੇ ਕੀ ਕੁਛ ਹੋਇਆ। ਮੈਂ ਤੁਹਾਡੇ ਨਾਲ ਉਸੇ ਸੰਦਰਭ ਦੇ ਵਿੱਚੋਂ ਕੁਝ ਗੱਲਾਂ ਕਰਨੀਆਂ ਚਾਹਾਂਗਾ। ਮੇਰਾ ਪਰਪਸ ਕਿਸੇ ਨੂੰ ਨਿੰਦਣਾ ਨਹੀਂ। ਗੁਰੂ ਦੀ ਹਜ਼ੂਰੀ 'ਚ ਖੜੇ ਆ, ਗੁਰੂ ਦੀ ਹਜ਼ੂਰੀ 'ਚ ਵੈਸੇ ਹੀ ਨਿੰਦਿਆ ਮਾੜੀ ਹੁੰਦੀ ਹੈ। ਦੋਸਤੋ, ਆਪਾਂ ਉੱਧਰ ਨਾ ਜਾ ਕੇ ਦੋ ਚਾਰ ਗੱਲਾਂ ਤੱਥਾਂ ਤੇ ਆਪਾਂ ਸਾਂਝੀਆਂ ਕਰ ਲਈਏ ਤੇ ਅੰਦੋਲਨ ਨੂੰ ਅੱਗੇ ਤੋਰਨ ਦਾ ਯਤਨ ਕਰੀਏ।